ਲਾਲਾ ਜੀ, ਲੈਣੀ ਕਪੈਨ ਢੱਕਣ ਵਾਸਤੇ ਤਰਪਾਲ ਆ, ਤੋਰੀ ਇੱਥੇ ਖੇਤਾਂ 'ਚ ਫਿਰਦਾਗਾ।
ਹਾਂ ਹਾਂ। ਓਏ ਤੈਨੂੰ ਮੈਂ ਐਵੇਂ ਬੋਲਾ ਨਹੀਂ ਹੈ ਕੋਈ, ਮੈਂ ਤੈਨੂੰ ਕ- ਖੇਤਾਂ 'ਚ ਖਿੱਚ ਲਿਆ ਤਰਪਾਲ, ਤੈਨੂੰ ਫੈਕਟਰੀ 'ਚ ਲੈ ਕੇ ਆਇਆ ਸਿੱਧਾ। ਆਈ ਆ।
ਫਾਇਦਾ ਵੀ ਕਰਾਏਗਾ?
ਓਏ ਫਾਇਦਾ ਪੂਰਾ ਫੁੱਲਾਂ ਨਾਲ, ਜਿਹੜੀ ਇਹਨਾਂ ਕੋਲ ਤਰਪਾਲ ਆ ਗਈ, ਮੇਰੀ ਗਾਰੰਟੀ ਹੈ ਜੇ ਕਿਤੋਂ ਹੋਰ ਮਿਲ ਜੇ।
ਕਿਉਂ?
ਆਹੋ,
ਮੈਂ ਤਾਂ ਪੂਰੀ ਟੈਸਟ ਕਰਕੇ ਲਊਂਗਾ,
ਕਿਤੇ ਕਿੰਨੀ ਮਰਜ਼ੀ ਟੈਸਟ ਕਰ ਲਈ ਇਹਨਾਂ ਕੋਲੋਂ,
ਕਿਤੇ ਸਾਲ ਭਰ ਨੂੰ ਖਰਾਬ ਹੋ ਜੇ ਫੇਰ ਉਹੀ
ਉਹ ਕੰਮ ਨਹੀਂ ਹੈਗਾ ਇਹਨਾਂ ਦਾ, ਸਿੱਧਾ ਫੈਕਟਰੀ ਹੈ ਇਹ।
ਰੇਟ ਦਾ ਫਰਕ ਪਊਗਾ।
ਰੇਟ ਦਾ ਫਰਕ ਆ, ਬਾਕੀ ਗੱਲ ਤੈਨੂੰ ਸਾਰੀ ਟੀਮ ਨਾਲ ਗੱਲਬਾਤ ਕਰਾਉਂਗਾ, ਤੈਨੂੰ ਬਰੀਕੀ ਬਰੀਕੀ ਚੀਜ਼ ਸਮਝਾਉਂਗਾ ਵੀ ਕੀ ਗੱਲਬਾਤ ਆ ਤਰਪਾਲ ਦੀ ਇਹਨਾਂ 'ਚ।
ਹਾਂ ਚੱਲ ਟਿਕ ਜੂ ਇਹ ਤੇ ਆਪਣੇ ਆਟੋ 'ਚ।
ਹਾਂ, ਜਿੰਨੇ ਸਾਡੇ ਰਿਸ਼ਤੇਦਾਰ ਨੇ ਸਾਰੇ ਕੋਲੋਂ ਉਰੋਂ ਤਰਪਾਲਾਂ ਜਾਂਦੀਆਂ ਨੇਗੀਆਂ।
ਹਾਂ ਅੱਛਾ, ਹਾਂ
ਜਿਹੜਾ ਮੇਰਾ ਸਾਡੂ ਹੈਗਾ, ਆੜਤ ਦਾ ਕੰਮ ਕਰਦਾ, ਸੈਲਰ ਆ ਜਿਹਦੇ ਲਾਇਆ ਹੋਇਆ, ਉਰੋਂ ਜਾਂਦੀ ਤਰਪਾਲ ਉਹਨਾਂ ਦੀ।
ਹਾਂ ਹਾਂ, ਅੱਛਾ ਲੈ ਆ ਜਾ, ਦਿਖਾ ਫਿਰ।
ਹਾਂ, ਤੈਨੂੰ ਬਰੀਕੀ ਨਾਲ ਸਮਝਾਉਣਾ ਸਾਰੀ ਗੱਲਬਾਤ।
ਆ ਜਾ ਆ ਜਾ ਆ ਜਾ।
ਊਂ ਤਰਪਾਲ ਦੇ ਵਿੱਚ ਸਰਪੰਚ ਪਤਾ ਨਹੀਂ ਲੱਗਦਾ ਹੈਗਾ, ਤੈਨੂੰ ਜਦੋਂ ਬਰੀਕੀ ਬਰੀਕੀ ਗੱਲ ਦੱਸੀ ਨਾ, ਦਾਣੇ ਤੋਂ ਲਾ, ਤੈਨੂੰ ਸਾਰਾ ਟੈਸਟ ਕਰਾਉਂਗਾ।
ਹਾਂ
ਆ ਜਾ ਮਿਲ ਕਰਾਂ।
ਚੱਲ ਦੇਖਦੇ ਆ ਜਾ। ਨਮਸਕਾਰ ਜੀ,
ਨਮਸਕਾਰ ਜੀ, ਨਮਸਕਾਰ ਲਾਲਾ ਜੀ।
ਨਮਸਕਾਰ ਜੀ।
ਕੀ ਗੱਲ, ਬੜੀ ਜਲਦੀ ਚੱਕਰ ਮਾਰਤਾ ਤੁਸੀਂ?
ਤੁਸੀਂ ਮਰਵਾਉਣੇ ਹੋ, ਤੁਹਾਡੀ ਚੰਗੀ ਕੁਆਲਿਟੀ ਐ ਮਰਵਾਉਂਦੀ ਆ।
ਲੈ ਮੈਂ ਬਿਲਕੁਲ ਜੀ ਬਿਲਕੁਲ,
ਮਾੜਾ ਚੈੱਕ ਕਰੋ ਜੀ,
ਹਾਂ, ਗੱਲ ਸੁਣ ਲਓ, ਸਾਡੇ ਭਾਈਚਾਰੇ ਨੂੰ ਤਾਂ ਸਾਰਿਆਂ ਨੂੰ ਪਤਾ ਹੈਗਾ ਤੁਹਾਡੀ ਚੀਜ਼ ਕੁਆਲਿਟੀ ਬਾਰੇ।
ਸਾਡੀ ਕੁਆਲਿਟੀ ਤਾਂ ਚੈੱਕ ਤਾਂ ਕਰਾਓ ਤੁਸੀਂ। ਬਿਲਕੁਲ ਜੀ, ਬਿਲਕੁਲ ਜੀ।
ਆਪਣੇ ਜ਼ਿਮੀਂਦਾਰ ਭਾਈਆਂ ਨੂੰ ਸਾਰੀ ਬਰੀਕੀ ਤੋਂ ਬਰੀਕੀ ਚੀਜ਼ ਸਮਝਾ ਦਿਓ।
ਮੈਂ ਕਹਿੰਦਾ ਸਾਰੀ ਚੀਜ਼ ਆ।
ਖਿੱਚੋ ਜੀ, ਗੱਲਾਂ ਨਾ ਮਾਰੋ।
ਪਹਿਲਾਂ ਤਾਂ ਛੱਡੋ ਤੁਸੀਂ, ਪਹਿਲਾਂ ਇਹਦੀ ਮਜ਼ਬੂਤੀ ਦੇਖੋ।
ਇਹ ਲੈ ਖਿੱਚੋ ਇਧਰ ਨੂੰ ਅੱਗੇ।
ਉਹ ਪਾਟ ਜੂ ਖਿੱਚਣ ਨਾਲ ਤਾਂ
ਉਹ ਮੈਂ ਕਹਿੰਦਾ ਲਾਲਾ ਜੀ ਤੁਸੀਂ ਕਿਤੇ- ਦੇਖੋ ਤਾਂ ਸਹੀ, ਕੋਈ ਗੱਲ ਨਹੀਂ, ਇਹੀ ਤਾਂ ਦੇਖਣਾ।
ਲਾਲਾ ਇਹੀ ਤਾਂ ਦੇਖਣਾ ਫਿਰ। ਖਿੱਚ,
ਖਿੱਚ ਬਈ,
ਆ ਬਈ ਫੜੋ, ਬਈ ਫੜੋ,
ਝੂਟਾ ਮਾਰੂ ਮੈਂ।
ਆ ਲਿਆਓ ਲਿਆਓ, ਮੈਨੂੰ ਫੜਾਓ।
ਇਹ ਲੈ
ਖਿੱਚ ਬਈ
ਖੜ ਜਾ ਖੜ ਜਾ, ਇੱਕ ਮਿੰਟ
ਆ ਜਾ
ਖਿੱਚ।
ਇੱਕ ਮਿੰਟ, ਲੈ ਹੁਣ ਪਾੜ ਦਿੰਨੇ ਆ।
ਆ ਜਾ ਆ ਜਾ। ਇਹ ਲੈ ਇਹ ਲੈ ਇਹ ਲੈ ਇਹ ਲੈ
ਖੜ ਜਾ, ਉਹ ਖੜ ਜਾ ਚਾਚਾ। ਓ ਸਰਪੰਚ, ਇੱਕ ਮਿੰਟ ਇੱਕ ਮਿੰਟ,
ਉਹ ਬਲੇ ਉਹ ਰੁਕ ਉਹ ਬਈ, ਲਾਲੇ 'ਚ ਲਾਲਾ ਜੀ 'ਚ ਦਮ ਘੱਟ ਹੈ, ਇੱਕ ਬੰਦਾ ਹੋਰ ਲੱਗੇ
ਨਾਲ ਲੱਗ ਨਾਲ ਲੱਗ,
ਇਹ ਲੈ ਇਹ ਲੈ
ਨਾਲ ਲਾਲਾ ਜੀ ਦੇ।
ਖਿੱਚ
ਇਹ ਲੈ
ਚਲੋ ਜੀ ਬਾ
ਖਿੱਚ।
ਇਹ ਲੈ।
ਪਾੜਦੀ ਕਿਉਂ ਨਹੀਂ ਹੈ?
ਇਹ ਇਹ ਫਟਣੀ ਨਹੀਂ, ਉਹ ਫਟਣੀ ਨਹੀਂ ਇਹ।
ਪਾੜਦੀ ਕਿਉਂ ਨਹੀਂ ਹੈਗੀ ਹੈ? ਇੱਕ ਹੋਰ ਲਾ ਸਰਪੰਚ, ਇੱਧਰ ਹੋਰ ਲਾ ਇੱਕ ਬੰਦਾ।
ਆਇਓ ਬਾਈ, ਇੱਕ ਬੰਦਾ ਮਾੜਾ ਜਿਹਾ ਆਇਓ, ਤੁਸੀਂ ਲੱਗ ਜਾਓ ਜੀ।
ਲੱਗੋ ਲੱਗੋ ਲੱਗੋ, ਹੋਰ ਪਾਟਾਂਗੇ ਅੱਜ, ਪਾਟ ਕੇ ਛੱਡਣੀ ਆ
ਚਲੋ ਜੀ, ਚਲੋ ਜੀ, ਚਲੋ।
ਇਹ ਲੈ ਇਹ ਲੈ।
ਅੱਜ, ਪਾਟ ਕੇ ਛੱਡਣੀ ਆ। ਅੱਜ ਹਾਏ ਹਾਏ ਹੋ
ਆਹ,
ਆਹ ਚੈੱਕ ਕਰੋ ਜੀ ਕੁਆਲਿਟੀ ਤਰਪਾਲ ਦੀ, ਕਈ ਸਾਲ ਖਰਾਬ ਨਹੀਂ ਹੋਣੀ ਹੈਗੀ।
ਹੋ।
ਤੇ ਕਪੈਨਾਂ ਵਾਸਤੇ, ਸੈਲਰਾਂ ਵਾਸਤੇ ਜੀ, ਹੋਰ ਕਿਹੜੇ ਕਿਹੜੇ ਕੰਮਾਂ 'ਚ ਵਰਤੀ ਜਾਊ ਜੀ?
ਇਹ ਆਪਣੀ ਤੂੜੀ ਢੱਕਣ ਵਾਸਤੇ ਜੀ, ਮੱਕੀ ਦੇ ਅਚਾਰ ਵਾਸਤੇ, ਆਲੂ ਦੇ ਅਚਾਰ ਵਾਸਤੇ, ਵੱਟਾਂ ਵਾਸਤੇ, ਤੂੜੀ ਢੱਕਣੀ ਹੋਵੇ ਤੁਸੀਂ, ਕਣਕ ਢੱਕਣੀ ਹੋਵੇ, ਸ਼ੈਲਰ ਵਾਸਤੇ, ਟਰੱਕ ਦੀ ਤਰਪਾਲ, ਕੰਬਾਈਨ ਦੀ ਤਰਪਾਲ, ਫਿਸ਼ ਪੌਂਡ ਜਿਹੜੇ ਹੁੰਦੇ ਆ, ਮੱਛੀ ਫਾਰਮ ਜਿਹੜੇ ਹੁੰਦੇ ਆ, ਉੱਥੇ ਇੰਨੀ ਜਗ੍ਹਾ ਤੇ ਤਰਪਾਲ ਤੁਹਾਡੀ ਯੂਜ਼ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਆਹ ਕੁਆਲਿਟੀ ਚੈੱਕ ਕਰੋ ਬਈ, ਆਹ ਚ ਕੁੰਡੇ ਲਾਏ ਹੋਏ ਨੇ ਵਧੀਆ, ਜਿੰਨਾ ਮਰਜ਼ੀ ਨੂੰ ਪਾਟੀ ਚਲੋ, ਪਾਟਣਾ ਨਹੀਂ ਹੈਗਾ। ਆਹ ਵੇਖੋ, ਤਿੰਨ ਲੇਅਰਾਂ ਨਾਲ ਪੱਕਾ ਕੰਮ ਕੀਤਾ, ਕੋਈ ਚੱਲਦਾ ਜਿਹਾ ਕੰਮ ਕੋਈ ਵੀ ਨਹੀਂ ਕੀਤਾ ਹੋਇਆ। ਆਹ ਲੇਅਰਾਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਤੁਹਾਡੇ ਤੋਂ ਉਤਰਨੀਆਂ ਨਹੀਂ ਹੈਗੀਆਂ। ਕੁਆਲਿਟੀ ਤਾਂ ਚੈੱਕ ਕਰਾਈ ਦਿੱਤੀ। ਇਹ ਤੋਂ ਬਾਅਦ ਆਹ ਬੱਟੇ ਵਾਲਾ ਆ ਗਿਆ ਸਿਸਟਮ ਹੈ ਬਾਈ, ਪਾਟ ਨਾ ਜਾਵੇ ਚੱਕੇ ਤੋਂ। ਆਹ ਦੇਖੋ ਜੀ, ਕਿੰਨੇ ਕਿਲੋ ਦਾ ਬੱਟਾ? ਵੀਹ ਕਿਲੋ ਦਾ, ਸਿਰਫ ਇੱਕ ਕਾਗਜ਼ ਹੀ ਆ ਸਿੰਪਲ ਆ ਦੇ ਤਰਪਾਲ ਵਾਲਾ।
ਇਹ ਕਹਿ ਰਿਹਾਗਾ ਭਾਈ, ਕਈ ਵਾਰੀ ਬੰਦੇ ਕਹਿੰਦੇ ਜੋੜ ਕੇ ਦਿਖਾ ਲਾ, ਟੈਸਟ ਕਰਾਤਾ।
ਆ ਦੇਖੋ,
ਕਹਿ ਰਿਹਾ ਕਿਵੇਂ ਮਰਜ਼ੀ ਲੈ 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 ਇਹ ਲੈ। ਸਰਪੰਚ ਗੱਲ ਸੁਣ ਤਾਂ ਲੈ, ਹੁਣ ਇਹਨਾਂ ਤੋਂ ਪੁੱਛ ਸਮਾਰ ਕੇ ਵੀ ਇਹ ਜਿਹਾ ਕੀ ਪਾਉਂਦੇ ਨੇ, ਇੰਨੀ ਤਕੜੀ ਕੁਆਲਿਟੀ ਕਿਉਂ ਆ ਗਈ ਇਹਨਾਂ ਦੀ?
ਤੂੰ ਸਿਰ ਤੇ ਨਾ ਮਾਰੀ ਧਰ ਦੇ, ਬਹੁਤ ਹੋ ਗਿਆ ਲੈ। ਹਾਂ ਬਾਈ, ਆਮ ਦੇਖਦੇ ਆਪਾਂ ਕਬਾੜ ਇਕੱਠਾ ਕਰਕੇ ਬਣਾ ਦਿੰਦੇ ਨੇ ਫੈਕਟਰੀਆਂ ਵਾਲੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪੰਜਾਬ 'ਚ ਫੈਕਟਰੀਆਂ ਦਾ ਮਤਲਬ ਹੀ ਇੱਕ ਦੋ ਨੇ ਹਨਾ। ਇਹ ਸਭ ਤੋਂ ਟੌਪ ਤੇ ਫੈਕਟਰੀ ਆ ਬਾਈ ਰਾਜਪੁਰਾ ਸ਼ਹਿਰ ਦੇ ਵਿੱਚ। ਤੇ ਤਰਪਾਲਾਂ ਦੇਖ ਲਓ ਤੁਹਾਡੇ ਸਾਹਮਣੇ। ਆਹ ਤਰਪਾਲ ਕਾਹਦੇ ਵਾਲੀ ਹੈ ਜੀ?
ਇਹ ਆਪਣੀ ਤਰਪਾਲ ਹੈ ਜੀ, ਇਹ ਜਿਹੜੀ ਸ਼ੈਲਰਾਂ 'ਚ ਯੂਜ਼ ਹੁੰਦੀ ਹੈ, ਕਣਕ ਢੱਕਣ ਨੂੰ, ਤੁਹਾਡੀ ਆਪਣਾ ਝੋਨਾ ਢੱਕਣ ਨੂੰ, ਉਹਦੇ ਵਾਸਤੇ ਯੂਜ਼ ਹੁੰਦੀ ਹੈ ਜੀ।
ਹਾਂਜੀ,
ਕੰਬਾਈਨ ਢੱਕਣ ਨੂੰ, ਟਰੱਕ ਵਾਸਤੇ, ਹਰ ਚੀਜ਼ ਵਾਸਤੇ ਯੂਜ਼ ਹੁੰਦੀ ਹੈ ਜੀ ਤਰਪਾਲ।
ਇਹ ਲਮਕਾ ਕਿਉਂ ਰੱਖੀ ਹੈ ਜੀ?
ਇਹ ਲਮਕਾ ਇਸ ਕਰਕੇ ਰੱਖੇ ਵੀ ਤਾਂ ਇਹਦੀ ਅਸੀਂ ਕੁਆਲਿਟੀ ਚੈੱਕ ਕਰਦੇ ਹੈਗੇ ਆ ਵੀ ਕੁਆਲਿਟੀ ਇਹਦੀ ਕਿਹੋ ਜੀ ਹੈਗੀ ਹੈ ਜੀ।
ਹਾਂਜੀ, ਜਿਵੇਂ ਕਿਸੇ ਨੇ ਮੱਕੀ ਦੇ।
ਠੀਕ ਆ। ਇਹ ਤਾਂ ਅੰਦਰ ਕਮਰਾ ਕਮਰਾ
ਹਾਂ
ਹਾਂਜੀ,
ਹਾਂ,
ਵੀ ਜਦੋਂ ਕੇਰਾ ਬਣਾਤੀ ਉਹਨੂੰ ਟੈਸਟ ਕਰਨੀ ਕਰਨਾਗਾ।
ਟੈਸਟ ਕਰਨਾ ਹੀ ਕਰਨਾ ਹੈਗਾ ਜੀ, ਕੁਆਲਿਟੀ ਚੈੱਕ ਕਰਨਾ ਜੀ।
ਮੈਨੂੰ ਐ ਸਮਝਾਓ ਜੀ, ਐ ਸਮਝਾਓ ਇਹ ਜਿਹਾ ਕੀ ਪਾਉਣੇ ਇਹਦੇ ਵਿੱਚ, ਕਿਹੋ ਜਿਹਾ ਦਾਣਾ ਦੂਣਾ?
ਇਹਦੇ ਵਿੱਚ ਜੀ ਅਸੀਂ ਵਰਜਨ ਕੁਆਲਿਟੀ ਦਾ ਦਾਣਾ ਯੂਜ਼ ਕਰਦੇ ਹਾਂ।
ਹਾਂ,
ਜਿਹੜਾ ਦਾਣਾ ਸਾਡਾ ਯੂ ਐਸ ਏ ਤੋਂ ਆਉਂਦਾ, ਦੁਬਈ ਤੋਂ ਆਉਂਦਾ, ਅਸੀਂ ਉਹ ਦਾਣਾ ਯੂਜ਼ ਕਰਦੇ ਹਾਂ। ਅਸੀਂ ਹੋਰਾਂ ਵਾਂਗੂ ਕਬਾੜ ਇਕੱਠਾ ਕਰਕੇ ਉਹਦਾ ਦਾਣਾ ਨਹੀਂ ਬਣਦਾ ਇੱਥੇ।
ਅੱਛਾ ਜੀ,
ਇੱਥੇ ਵਰਜਨ ਕੁਆਲਿਟੀ ਦਾ ਮਾਲ ਬਣਦਾ, ਜਿਹਦੇ ਨਾਲ ਤੁਹਾਨੂੰ ਇਹ ਕੁਆਲਿਟੀ ਤੁਸੀਂ ਦੇਖ ਹੀ ਲਿੱਤੀ ਹੈ, ਚਾਰ ਬੰਦੇ ਲਾ ਕੇ
ਹਾਂਜੀ ਹਾਂਜੀ।
ਹਾਂ
ਖਿੱਚ ਲੈ, ਕਿਵੇਂ ਹੋ ਜਾਊਗਾ? ਇਹ ਵਰਜਨ ਦਾਣੇ ਦਾ ਕਮਾਲ ਹੈ ਜੀ ਇਹ।
ਹਾਂ
ਜਿਵੇਂ ਹੁਣ ਕਿਸਾਨਾਂ ਨੇ ਮੱਕੀ ਦਾ ਅਚਾਰ ਪਾਉਣਾ ਜੀ, ਉਹਦੇ ਤੇ ਵਰਤਣ ਵਾਸਤੇ ਵਰਤ ਸਕਦੇ ਨੂੰ ਜੀ?
ਬਿਲਕੁਲ ਜੀ, ਮੈਂ ਕਹਿੰਦਾ ਜੀ ਤੁਸੀਂ ਜਿੱਥੇ ਤਰਪਾਲ ਯੂਜ਼ ਕਰਨਾ ਚਾਹੋ, ਹਰ ਥਾਂ ਤੇ ਤਰਪਾਲ ਵਰਤੀ ਜਾਂਦੀ ਹੈ ਜੀ। ਤੁਸੀਂ ਲੈਂਟਰ ਪਾਣਾ ਹੋਵੇ, ਲੈਂਟਰ ਪਾਉਣ ਤੋਂ ਬਾਅਦ ਫਰਸ਼ ਪਾਉਂਦੇ ਆਪਾਂ, ਉਹਦੇ ਉੱਤੇ ਤਰਪਾਲ ਪਾ ਦਿਓ, ਫਰਸ਼ ਪਾ ਦਿਓ, ਸਲਾਬ ਕਦੇ ਨਹੀਂ ਆਊਗੀ।
ਹਾਂਜੀ ਹਾਂਜੀ। ਤੇ ਇੱਕ ਸਾਈਜ਼ ਦਾ ਬਹੁਤ ਵੱਡਾ ਉਲਾਂਭਾ ਰਹਿੰਦਾ ਜੀ, ਮੰਨ ਲਓ ਥੋੜੇ ਥੋੜੇ ਟੋਟੇ ਹੀ ਦੇ ਦਿੰਦੇ ਨੇ ਜੀ।
ਹਾਂ
ਜੇ ਸਾਈਜ਼ ਕਿਸੇ ਨੇ ਆਪਣੇ ਮੁਤਾਬਕ ਤਿਆਰ ਕਰਵਾਉਣਾ ਹੋਵੇ ਕਰ ਦੋਗੇ ਜੀ?
ਇੱਥੇ ਸਾਡੀ ਫੈਕਟਰੀ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਵੀ ਗਾਹਕ ਚਾਹੂਗਾ ਸਾਈਜ਼, ਮੈਂ ਕਹਿੰਦਾ ਕੋਈ ਦਸ ਬਾਈ ਦਸ ਫੁੱਟ ਦੀ ਤਰਪਾਲ ਲੈਣੀ ਹੋਵੇ, ਹਜ਼ਾਰ ਬਾਈ ਹਜ਼ਾਰ ਫੁੱਟ ਦੀ, ਦੋ ਸੌ ਫੁੱਟ ਬਾਈ ਦੋ ਸੌ ਫੁੱਟ ਦੀ, ਪੰਜਾਹ ਫੁੱਟ ਬਾਈ ਚਾਰ ਸੌ ਫੁੱਟ ਦੀ, ਹਰ ਤਰ੍ਹਾਂ ਦੀ ਤਰਪਾਲ ਦਾ ਸਾਈਜ਼ ਤੁਹਾਨੂੰ ਮਿਲੂਗਾ।
ਜੇ ਕੋਈ ਤਿੰਨ ਸੌ ਬਾਏ ਤਿੰਨ ਸੌ ਬਾਏ ਦਾ ਕਹਦੇ? ਹਾਂਜੀ,
ਇਹ ਅਸੀਂ ਬਹੁਤ ਵਧੀਆ ਫੈਸਿਲਿਟੀ ਰੱਖੀ ਹੋਈ ਹੈ ਆਪਣੇ ਗਾਹਕਾਂ ਵਾਸਤੇ ਜੀ।
ਸਰਪੰਚ ਇੱਕ ਗੱਲ ਸੁਣੋ ਜੀ ਮੇਰੀ, ਮੇਰੇ ਵਾਲੀ ਜਿਹੜੀ ਤਰਪਾਲ ਮੈਂ ਉੱਥੋਂ ਲੈ ਕੇ ਗਿਆ ਸੀਗਾ,
ਅੱਛਾ ਜੀ। ਹੂੰ,
ਹਾਂਜੀ,
ਉਹ ਹੁਣ ਭਾਈ ਮੈਂ ਬਦਲਾਉਣੀ ਆ, ਮੈਂ ਵੇਚਣਾ ਉਹਨੂੰ ਹੁਣ ਉੱਥੀ ਕਿ ਤੁਹਾਡੇ ਕੋਲੇ ਚੱਕ ਲਿਆ ਮੈਂ?
ਵੇਚਣੀ ਕਿਉਂ ਹੈ? ਇੱਥੇ ਚੱਕ ਕੇ ਲਿਆਓ ਤੁਸੀਂ।
ਦੱਸਿਆ ਚੰਗਾ ਮੁੱਲ ਪਊਗਾ ਉਰੇ ਮੇਰਾ?
ਲੈ ਤਾਂ ਮੈਂ ਕਹਿੰਦਾ ਜੀ ਇੱਥੇ ਜਿਹੜੀ ਵੀ ਤਰਪਾਲ ਤੁਸੀਂ ਯੂਜ਼ ਕਰ ਲਈ, ਤੁਹਾਨੂੰ ਲੱਗਦਾ ਵੀ ਹੁਣ ਮੇਰੇ ਇਹ ਕੰਮ ਦੀ ਨਹੀਂ ਰਹੀ ਤਰਪਾਲ,
ਹਾਂ ਉਹ ਮੇਰੇ ਕਾ
ਹਾਂ, ਪੰਜ ਸੱਤ ਸਾਲ ਲਾਈਫ ਹੁੰਦੀ ਹੈ ਜੀ।
ਦੋ ਸਾਲ ਬਾਅਦ, ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ ਤੁਹਾਨੂੰ ਲੱਗਦਾ ਵੀ ਤਰਪਾਲ ਖਤਮ ਹੋ ਗਈ,
ਹਾਂ
ਹਾਂਜੀ ਹਾਂ।
ਉਹਨੂੰ ਸਾੜਨਾ ਨਹੀਂ, ਉਹਨੂੰ ਸਾਡੇ ਕੋਲ ਲੈ ਕੇ ਆਣਾ।
ਹਾਂ ਉਹ ਫਿਰ ਕਿੰਨੇ ਪਰਸੈਂਟੇਜ ਦਾ ਫਰਕ ਪੈ ਜੂ ਬਾਈ?
ਉਹਦੇ ਵਿੱਚ ਤੁਹਾਨੂੰ ਅਸੀਂ ਵੀਹ ਤੋਂ ਪੱਚੀ ਪਰਸੈਂਟ ਦੀ ਕਾਟ ਕੱਟ ਕੇ ਤੁਹਾਨੂੰ ਅਸੀਂ ਹੋਰ ਤਰਪਾਲ ਦੇ ਦਾਂਗੇ, ਨਵੀਂ ਤਰਪਾਲ ਬਣ ਜੂਗੀ ਜੀ।
ਹਾਂ ਨਵੀਂ ਤਰਪਾਲ ਬਣ ਜੂਗੀ, ਐਨੇ ਸਰਪੰਚ ਮੇਰੀ ਉਮਰ ਲੰਘ ਜੂਗੀ।
ਇਹ ਅੱਜ ਬਈ ਤੁਹਾਨੂੰ ਜੋੜ ਵਗੈਰਾ ਲਾਉਂਦੇ ਦਿਖਾਉਣੇ ਹੈਗੇ। ਫੈਕਟਰੀ ਆ ਬਹੁਤ ਵੱਡੀ ਤੇ ਖਰਚਾ ਘੱਟ ਪੈਂਦਾ ਬਾਈ ਉਹਨਾਂ ਨੂੰ ਨਾ, ਤਾਂ ਕਰਕੇ ਆਪਾਂ ਨੂੰ ਸਸਤੇ ਰੇਟ 'ਚ ਦੇਈ ਜਾਂਦੇ ਹੈਗੇ। ਤੇ ਰੇਟ ਦਾ ਬਹੁਤ ਜ਼ਿਆਦਾ ਫਰਕ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਸਾਰੀਆਂ ਤਰਪਾਲਾਂ ਦੇ ਸਾਈਜ਼ ਬਣਾ ਕੇ ਰੱਖਦੇ ਜੀ। ਜੀ
ਹਾਂਜੀ, ਇਹ ਸਾਰੀਆਂ ਤਰਪਾਲਾਂ ਦੇ ਸਾਈਜ਼ ਬਣੇ ਹੋਏ ਆ ਜੀ। ਇਹ ਦੇਖੋ ਤੁਸੀਂ, ਆਹ ਕਮਰਾ ਬਣ ਗਿਆ ਜੀ ਪੂਰਾ, ਦੇਖੋ।
ਹਾਂਜੀ ਹਾਂ, ਬਣ ਗਿਆ ਜੀ।
ਸਰਪੰਚ ਐ ਬੜੇ ਕਮਰਾ ਤੈਨੂੰ ਦਿਖਾਉਣਾ ਤੇ ਇਹ ਆ ਦੇ ਘਰ ਬਣ ਗਿਆ ਪੂਰਾ ਵਧੀਆ।
ਅੰਦਰ ਗਰਮੀ ਹੋਊ ਨਾ ਅਟੈਕ ਵਾਲੀਆਂ ਦੇ ਬਾਰੇ।
ਤੇ ਇੱਕ ਗੱਲ ਹੋਰ ਜੀ, ਕਈ ਵਾਰ ਇੱਥੇ ਹੁਣ ਆ ਕੇ ਲਿਜਾਣ ਦਾ ਔਖਾ ਹੋ ਜਾਊਗਾ, ਤੁਸੀਂ ਭੇਜ ਦੋਗੇ ਆਨਲਾਈਨ ਕੋਈ ਮੰਗਵਾਵੇ?
ਜੀ ਜੀ, ਅਸੀਂ ਆਪਣੇ ਗਾਹਕਾਂ ਲਈ ਬਹੁਤ ਵਧੀਆ ਪ੍ਰਬੰਧ ਰੱਖਿਆ ਹੋਇਆ ਹੈਗਾ। ਅਗਰ ਮੈਂ ਕਹਿੰਦਾ ਪੂਰੇ ਇੰਡੀਆ 'ਚ ਜਿੱਥੇ ਕਹਿਣਗੇ ਉੱਥੇ ਡਿਲੀਵਰੀ ਹੋ ਜਾਊਗੀ ਜੀ।
ਕਿੱਥੋਂ ਤੱਕ ਡਿਲੀਵਰੀ ਕਰ ਦੋਗੇ? ਹੂੰ
ਕੋਈ ਜਿਹੜਾ ਮਰਜ਼ੀ ਸਾਈਜ਼ ਹੋਵੇ, ਸਾਈਜ਼ ਉਹ ਆਪਣਾ ਸਾਈਜ਼ ਦੱਸਣਗੇ ਤੇ ਅਸੀਂ ਉੱਥੇ ਡਿਲੀਵਰੀ ਕਰਾਂਗੇ। ਡਿਲੀਵਰੀ ਦੇ ਚਾਰਜ ਐਕਸਟਰਾ ਲੱਗਣਗੇ ਜੀ।
ਅੱਛਾ, ਸਾਈਜ਼ ਯਾਨੀ ਕਿ ਅਗਲਾ ਦੱਸ ਦੇ ਵੀ ਆਹ ਸਾਈਜ਼ ਚਾਹੀਦਾ ਜੀ, ਇੱਥੋਂ ਤਿਆਰ ਕਰਕੇ ਭੇਜ ਦੋਗੇ ਜੀ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਭੇਜ ਦਾਂਗੇ ਜੀ।
ਇੱਕ ਬਾਬੂ ਜੀ, ਤੁਹਾਡੇ ਨਾਲ ਮੈਂ ਹੋਰ ਗੱਲ ਕਰਨਾ ਚਾਹਣਾਗਾ।
ਜੀ
ਹੁਣ ਮੇਰੇ ਸਾਡੂ ਨੇ ਕਰਨ ਕੰਮ ਕਰਿਆ ਹੋਇਆਗਾ ਇਹੀ, ਉਹ ਜੇ ਮਾਲ ਲਿਜਾਣਾ ਚਾਹੇ ਉੱਥੋਂ ਵੇਚਣ ਖਾਤਰ ਦੁਕਾਨ ਤੇ।
ਹੂੰ ਮੈਂ ਕਹਿੰਦਾ ਜੀ ਸਾਡੀ ਦੁਕਾਨਦਾਰਾਂ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਹੈ। ਜਿਹੜਾ ਦੁਕਾਨਦਾਰ ਇੱਥੇ ਆਊਗਾ ਆਪਣਾ ਆਪਣੀ ਮਰਜ਼ੀ ਦੇ ਨਾਲ ਜਿਹੜਾ ਮਰਜ਼ੀ ਸਮਾਨ ਲਿਜਾ ਸਕਦਾ ਸਾਡੇ ਕੋਲ ਇੱਥੇ ਫੈਕਟਰੀ ਰੇਟ ਦੇ ਉੱਤੇ ਜੀ।
ਬਾਕੀ ਗੱਲ ਦੁਕਾਨਦਾਰਾਂ ਨੂੰ ਭਾਈ ਕਹਿਣਾ ਚਾਹੁੰਦਾ, ਲਾਂਭੇ ਤਾਂ ਗੱਲ ਕੋਈ ਹੈ ਹੀ ਨਹੀਂ, ਕਿਉਂਕਿ ਜਿਹੜਾ ਅਸਲੀ I S ਮਾਰਕਾ ਹੁੰਦਾਗਾ, ਅਸਲੀ ਹੁੰਦਾ, ਕਈ ਪ੍ਰਕਾਰ ਦੇ ਹੁੰਦੇ ਨੇ ਵੀ
ਬਿਲਕੁਲ ਜੀ,
ਹਾਂਜੀ ਹਾਂਜੀ ਹਾਂ, ਜਿਹੜਾ I S ਮਾਰਕਾ ਲੱਗਿਆ ਹੋਇਆ ਜੀ, ਬਿਲਕੁਲ ਜਮਾ ਸਰਕਾਰੀ ਹੈ ਜੀ।
ਮਾਰਕੇ। ਸਰਪੰਚ ਪੁੱਛਣਾ ਉਸ ਮਾਰਕੇ ਕਿਵੇਂ ਗੱਲਬਾਤ ਆ।
ਬਿਲਕੁਲ ਜੀ। ਦੇਖੋ ਲੋਕਾਂ ਲੋਕੀ ਕਰਾਉਂਦੇ I S O ਇਹ, I S O ਉਹ, ਠੀਕ ਹੈ ਕਿ ਨਹੀਂ, ਉਹ ਬਣ ਜਾਂਦੇ ਹੈਗੇ।
ਹਾਂਜੀ ਹਾਂਜੀ
ਬਟ ਜਿਹੜਾ ਸਾਡੀ ਫੈਕਟਰੀ ਹੈਗੀ ਹੈ, ਸਾਡੀ ਫੈਕਟਰੀ ਸਰਕਾਰੀ ਮਾਪਦੰਡਾਂ ਦੇ ਮੁਤਾਬਿਕ ਪੂਰੀ ਖਰੀ ਹੈਗੀ ਹੈ, ਜਿੱਥੇ ਸਾਡਾ I S I mark ਸਰਕਾਰੀ ਡਿਪਾਰਟਮੈਂਟ ਤੋਂ ਲਿੱਤਾ ਹੋਇਆ ਹੈਗਾ, ਠੀਕ ਹੈ।
ਹਾਂਜੀ, ਅੱਛਾ ਹਾਂਜੀ।
ਤੇ ਇੱਥੇ ਜਿਹੜੀ ਕੁਆਲਿਟੀ ਹੈਗੀ ਹੈ, ਕੁਆਲਿਟੀ ਦਾ ਅਸੀਂ ਬਹੁਤ ਸਹੀ ਤਰੀਕੇ ਨਾਲ ਅਸੀਂ ਉਹਨੂੰ ਧਿਆਨ ਰੱਖਦੇ ਹੈਗੇ ਤਾਂ ਕਿ ਕੁਆਲਿਟੀ ਵਧੀਆ ਬਣੇ ਸਾਡੀ ਇੱਥੇ।
ਜਿੰਨੇ ਵੀ ਸਰਕਾਰੀ ਫੋਕਲ ਪੁਆਇੰਟ ਨੇ ਜਾਂ ਹੋਰ ਸਰਕਾਰੀ ਕੰਮ ਜਿੱਥੇ ਤਰਪਾਲਾਂ ਦੀ ਲੋੜ ਪੈਂਦੀ ਆ, ਸਾਰੇ ਪੰਜਾਬ 'ਚ ਇੱਥੋਂ ਮਾਲ ਜਾਂਦਾ ਹੈਗਾ, ਇੱਥੋਂ ਤਰਪਾਲਾਂ ਜਾਂਦੀਆਂ ਨੇ। ਤੁਹਾਡੇ ਸਾਹਮਣੇ ਸਟਾਕ ਬਹੁਤ ਜ਼ਿਆਦਾ ਪਿਆ ਹੈਗਾ ਤੇ ਉਧਰ ਫੈਕਟਰੀ ਆ ਗਈ। ਬਾਕੀ ਕਿਸੇ ਨੇ ਵੀ ਕੋਈ ਵੀ ਤਰਪਾਲ ਸੰਬੰਧੀ ਕੋਈ ਜਾਣਕਾਰੀ ਲੈਣੀ ਆ ਜਾਂ ਕੋਈ ਤਰਪਾਲ ਲੈਣੀ ਆ, ਤਿਆਰ ਕਰਵਾਉਣੀ ਹੈਗੀ, ਚਾਹੇ ਉਹ ਤੂੜੀ ਢੱਕਣ ਨੂੰ ਹੋਊਗੀ, ਚਾਹੇ ਅਚਾਰ ਢੱਕਣ ਨੂੰ ਹੋਊਗੀ, ਜਾਂ ਫਿਰ ਕੋਈ ਵੀ ਤੁਹਾਡਾ ਸੰਦ ਜਿਵੇਂ ਕਪੈਨਾ ਢੱਕਣ ਨੂੰ ਹੋਊਗੀ, ਤੁਸੀਂ ਇੱਥੋਂ ਆ ਕੇ ਤਰਪਾਲ ਲਿਜਾ ਸਕਦੇ ਹੋ। ਨਹੀਂ ਆਉਣ ਦਾ ਟਾਈਮ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਇੱਥੇ ਫੋਨ ਕਰਕੇ ਘਰ ਬੈਠੇ ਵੀ ਮੰਗਵਾ ਸਕਦੇ ਹੋ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਨੂੰ ਜ਼ਰੂਰ ਭੇਜ ਦਿਓ ਜਿਨ੍ਹਾਂ ਨੂੰ ਤਰਪਾਲਾਂ ਦੀ ਜ਼ਰੂਰਤ ਆ।
ਇੱਕ ਹੋਰ ਗੱਲ ਆ ਸਰਪੰਚ, ਜਿਹੜੇ ਮੱਸੀਆਂ ਨਹੀਂ ਬਣਾਉਂਦੇ ਟੋਬੇ ਜੇ, ਉੱਥੇ ਤਰਪਾਲ ਸਪੈਸ਼ਲ ਵਸਾਉਂਦੇ ਨੇ ਇਹ, ਇਹਨਾਂ ਦੀ ਜ਼ਿੰਮੇਵਾਰੀ ਹੈ ਸਾਰੀ।
ਹਾਂਜੀ ਹਾਂ ਹਾਂ, ਜੇ ਉਹ ਚੀਜ਼ ਚ ਰਾਜਸਥਾਨ ਚ ਲੋੜ ਪੈਂਦੀ ਜ਼ਿਆਦਾ ਹੈ ਨਾ ਜੀ?
ਬਿਲਕੁਲ ਜੀ, ਜਿਹੜੀ ਹੈ ਸਾਡੀ ਰਾਜਸਥਾਨ, ਪੂਰੇ ਰਾਜਸਥਾਨ 'ਚ ਸਾਡੀ ਫੈਕਟਰੀ ਤੋਂ ਤਰਪਾਲ ਜਾਂਦੀ ਹੈਗੀ ਜੀ, ਜਿੱਥੇ ਕਿ ਲੋਕੀ ਮੱਛੀ ਪਾਲਦੇ ਹੈਗੇ ਤੇ ਉੱਥੇ ਸਾਡੀ ਜਿੰਨੇ ਵੀ ਪੌਂਡ ਬਣਦੇ ਹੈਗੇ ਆ,
ਹਾਂ,
ਹਾਂਜੀ।
ਉੱਥੇ ਸਾਰੀ ਤਰਪਾਲ ਸਾਡੀ ਯੂਜ਼ ਹੁੰਦੀ ਹੈ ਜੀ।
ਇੱਕ ਆਪਣੇ ਹੁਣ ਆਮ ਚੱਲਦਾ ਜੀ, ਜਦੋਂ ਕਿਸਾਨ ਹੁਣ ਜੀਰੀਆਂ ਲਾ ਰਹੇ ਨੇ, ਖਾਲਾਂ ਤੇ ਖੱਬਲ ਵਗੈਰਾ ਹੋ ਜਾਂਦਾ, ਵੱਟਾਂ ਖੱਬਲ ਨਾਲ ਭਰ ਜਾਂਦੀਆਂ ਨੇ, ਇਹ ਉਹਦੇ ਵਾਸਤੇ ਬਣਾਈ ਹੈ ਜੀ?
ਜੀ ਬਿਲਕੁਲ ਜੀ, ਬਿਲਕੁਲ। ਅਸੀਂ ਇਹ ਸਪੈਸ਼ਲ ਤਿਆਰ ਕਰਵਾਈ ਹੈ ਜੀ। ਆਪਣੇ ਜਿੰਨੇ ਵੀ ਕਿਸਾਨ ਵੀਰ ਭਰਾ ਹੈਗੇ ਆ, ਉਹਨਾਂ ਨੇ ਆਪਣੀ ਵੱਟਾਂ ਦੇ ਉੱਤੇ ਤਰਪਾਲ ਪਾਣੀ ਹੈਗੀ ਹੈ ਤੇ ਆਹ ਬਹੁਤ ਵਧੀਆ ਕੁਆਲਿਟੀ ਦੀ ਤਰਪਾਲ ਹੈਗੀ ਹੈ ਜਿਹੜੀ ਉਹ ਆਪਣੀ ਵੱਟਾਂ ਦੇ ਉੱਤੇ ਪਾਉਂਦੇ ਹੈਗੇ ਆ ਜੀ।
ਹਾਂਜੀ। ਅੱਛਾ ਜੀ, ਆਪਾਂ ਕੀ ਲੈਣਾ ਹੈ ਬਾਈ ਜੀ?
ਤਰਪਾਲ ਲੈਣ ਆਏ ਜੀ।
ਕਾਹਦੇ ਵਾਸਤੇ ਜੀ?
ਅਸੀਂ ਸਬਜ਼ੀਆਂ ਦੀਆਂ ਵੱਟਾਂ ਪਰ ਪਾਉਂਦੇ ਹਾਂ ਜੀ, ਉਹਨੂੰ ਉੱਥੇ ਉੱਥੇ ਬੂਟਾ ਲਾਉਣਾ ਵੀ ਬੂਟਾ, ਬਾਕੀ ਉਹ
ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਲੈ ਕੇ ਆਉਂਦੇ ਹੋ ਜੀ?
ਪਹਿਲਾਂ ਵੀ ਲੈ ਕੇ ਜਾਂਦੇ ਹਾਂ ਜੀ।
ਕੁਆਲਿਟੀ ਕਿਵੇਂ ਇਹਨਾਂ ਦੀ ਜੀ?
ਕੁਆਲਿਟੀ ਇਹਨਾਂ ਵਰਗੀ ਹੈ ਹੀ ਨਹੀਂ ਜੀ ਸਾਰੇ ਪੰਜਾਬ 'ਚ।
ਤਾਈਓ ਵਾਰ-ਵਾਰ ਆਉਣੇ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਹੋ ਗਿਆ ਨਾ ਯਕੀਨ ਤੈਨੂੰ?
ਹੋ ਗਿਆ ਜੀ, ਹੋ ਗਿਆ।
ਮੈਂ ਤੈਨੂੰ ਕੀ ਆਖਿਆ ਸੀਗਾ? ਬਾਕੀ ਗੱਲ ਇਹ ਅਸਲੀ ਜ਼ਿਮੀਂਦਾਰ ਨੇ ਬਾਈ, ਸਿੱਧਾ ਫੈਕਟਰੀ 'ਚ ਆਇਆ ਕਰੋ, ਦੋ ਰੁਪਏ ਦਾ ਭਾਈ ਫਾਇਦਾ ਹੋ ਜਾਂਦਾ, ਐਵੇਂ ਹੋਰ ਪਾਸੇ ਲਟਾ ਨਾ ਹੋਇਆ ਕਰੋ, ਟਰਾਈ ਮਾਰ ਲਿਆ ਕਰੋ ਭਾਈ, ਸਹੀ ਬੰਦੇ ਨੇ, ਸਹੀ ਕੁਆਲਿਟੀ ਹੈਗੀ।
ਸੋ ਵੀਡੀਓ ਸ਼ੇਅਰ ਕਰ ਦਿਓ, ਸਕਰੀਨ ਤੇ ਨੰਬਰ ਚੱਲ ਰਿਹਾ, ਰਾਜਪੁਰਾ ਸ਼ਹਿਰ ਤੋਂ ਆ ਕੇ ਤੁਸੀਂ ਇਹ ਤਰਪਾਲਾਂ ਨਾਲ ਜਾ ਸਕਦੇ ਹੋ। ਲੋਕੇਸ਼ਨ ਕੀ ਹੈ ਜੀ ਆਪਣੀ?
ਲੋਕੇਸ਼ਨ ਹੈ ਜੀ ਆਪਣੀ ਆਰ ਕੇ ਐਗਰੋ ਪੋਲੀ ਇੰਡਸਟਰੀ ਜੀ, ਆਪੋਜ਼ਿਟ ਗਿੱਲ ਢਾਬਾ, ਚੰਡੀਗੜ੍ਹ ਰੋਡ, ਰਾਜਪੁਰਾ।
ਗਿੱਲ ਢਾਬੇ ਦੇ ਬਿਲਕੁਲ ਸਾਹਮਣੇ ਖੇਤਾਂ ਦੇ ਵਿੱਚ ਫੈਕਟਰੀ ਆ, ਬਹੁਤ ਵੱਡੀ ਫੈਕਟਰੀ ਆ। ਫੈਕਟਰੀ ਤੁਸੀਂ ਵੇਖ ਹੀ ਰਹੇ ਹੋਗੇ ਤੇ ਵੀਡੀਓ ਸ਼ੇਅਰ ਕਰ ਦਿਓ। ਬਾਕੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।
ਧੰਨਵਾਦ ਜੀ।